ਹੋਲਸੇਲ ਦਾ ਰੇਟ ਆ ਜੀ, ਅਠਾਈ ਤੋਂ ਉਨੱਤੀ ਸੌ ਰੁਪਏ ਦਾ ਦਰਵਾਜ਼ਾ ਤੁਹਾਨੂੰ ਪੈ ਜਾਏਗਾ ਜੀ।
ਆਹ ਦਰਵਾਜ਼ਾ ਸਿਰਫ ਅਠਾਈ ਸੌ ਰੁਪਏ ਦੇ ਵਿੱਚ ਦੇ ਦੋਗੇ ਤੁਸੀਂ?
ਹਾਂਜੀ, ਇਹਦੇ ਕੈਰੀ ਬੈਗ 'ਚ ਸਿੱਟੀ ਹੋਈ ਆ।
ਹਾਂਜੀ, ਕੀ ਗੱਲ, ਤੁਹਾਨੂੰ ਵੀ ਇਦਾਂ ਦੇ ਡਿਜ਼ਾਈਨ ਦੇ ਵਿੱਚ ਦਰਵਾਜ਼ਾ ਚਾਹੀਦਾ?
ਦਵਾ ਦਈਏ ਫਿਰ ਤੁਹਾਨੂੰ ਵੀ ਜਮਾਂ ਹੀ ਸਸਤੇ ਦਰਵਾਜ਼ੇ।
ਜਲਦੀ ਜਲਦੀ ਆ ਜਾਓ ਫਿਰ।
ਮਿਸ਼ਾਲ ਵੁੱਡ ਵਰਕਸ ਲੌਂਗੋਵਾਲ ਵਾਲਿਆਂ ਦੇ।
ਮੈਡਮ, ਲੋਕ ਆ ਵੀ ਜਾਣਗੇ ਤੇ ਤੁਸੀਂ ਕਹੀ ਜਾਂਦੇ ਹੋ ਕਿ ਜਮੇ ਸਸਤੇ, ਜਮੇ ਹੀ ਸਸਤੇ, ਐਨੇ ਕਿੰਨੇ ਕੁ ਸਸਤੇ ਦਰਵਾਜ਼ੇ ਮਿਲ ਜਾਣਗੇ?
ਦੇਖੋ, ਜੇ ਆਪਾਂ ਘਰਾਂ ਦੇ ਵਿੱਚ ਗੱਲ ਕਰੀਏ ਤਾਂ ਦਸ ਹਜ਼ਾਰ ਰੁਪਏ ਦਾ ਦਰਵਾਜ਼ਾ ਪੈਂਦਾ ਜੀ ਆਪਾਂ ਨੂੰ, ਨਾਲੇ ਕਾਫੀ ਟਾਈਮ ਦੇ ਵਿੱਚ ਰੈਡੀ ਹੁੰਦਾ ਹੈ ਜੀ।
ਹੂੰ
ਆਪਣੇ ਕੋਲੇ ਹੋਲਸੇਲ ਦਾ ਰੇਟ ਆ ਜੀ, ਅਠਾਈ ਤੋਂ ਉਨੱਤੀ ਸੌ ਰੁਪਏ ਦਾ ਦਰਵਾਜ਼ਾ ਤੁਹਾਨੂੰ ਪੈ ਜਾਏਗਾ ਜੀ।
ਹਾਂ, ਆਹ ਦਰਵਾਜ਼ਾ ਸਿਰਫ ਅਠਾਈ ਸੌ ਰੁਪਏ ਦੇ ਵਿੱਚ ਦੇ ਦੋਗੇ ਤੁਸੀਂ?
ਹਾਂਜੀ, ਇਹਦੇ ਵਿੱਚ ਮੈਟ ਸ਼ੀਟ ਲਗਾ ਲਓ, ਗਲੋਸੀ ਲਗਾ ਲਓ ਜੀ, ਸੇਮ ਹੀ ਰੇਟ ਰਹੂਗਾ ਆਪਾਂ ਨੂੰ, ਨਾਲ ਹੀ ਗਾਰੰਟੀ ਵਾਰੰਟੀ ਮਿਲੂਗੀ ਜੀ।
ਹੂੰ ਗਰੰਟੀ ਵੀ ਨਾਲ ਹੀ ਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਮਤਲਬ ਅਠਾਈ ਉਨੱਤੀ ਸੌ ਰੁਪਏ ਦੇ ਵਿੱਚ ਪੂਰਾ ਦਰਵਾਜ਼ਾ ਰਿਟਰਨ ਦੇ ਵਿੱਚ ਗਰੰਟੀ, ਹੋਰ ਕੀ ਭਾਲਦੇ ਹੋ ਤੁਸੀਂ?
ਲਓ ਜੀ, ਤੁਹਾਡੇ ਲਈ ਲੈ ਕੇ ਆ ਗਏ ਆ ਬਿਲਕੁਲ ਹੀ ਨਵਾਂ ਡਿਜ਼ਾਈਨ। ਇਹਦੇ ਵਿੱਚ ਤੁਹਾਨੂੰ ਹੋਰ ਵੀ ਕਾਫੀ ਡਿਜ਼ਾਈਨ ਮਿਲ ਜਾਣਗੇ। ਪਹਿਲਾਂ ਤੁਸੀਂ ਬਾਹਰੋਂ ਮਾਰਕੀਟ ਦੇ ਵਿੱਚ ਪਤਾ ਕਰੋ, ਫਿਰ ਆਪਣੇ ਕੋਲੇ ਵਿਜ਼ਿਟ ਕਰੋ, ਤੁਹਾਨੂੰ ਅੱਧੋ ਅੱਧ ਰੇਟ ਦਾ ਫਰਕ ਮਿਲੂਗਾ ਜੀ।
ਦਰਵਾਜ਼ਿਆਂ ਦੇ ਨਾਲ ਨਾਲ ਤੁਹਾਨੂੰ ਇਦਾਂ ਦੀ ਕਿਚਨ ਵੀ ਮਿਲ ਜੂਗੀ, ਜਿਹਦੇ ਵਿੱਚ ਕਿ ਤੁਹਾਨੂੰ ਇਦਾਂ ਦਾ ਸ਼ਟਰ ਵੀ ਮਿਲੂਗਾ ਨਾਲ, ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਪਬੋਰਡ ਵਗੈਰਾ ਲੱਗਿਆ ਹੋਇਆ ਇਹਦੇ ਵਿੱਚ, ਤੇ ਨਾਲ ਹੀ ਇਦਾਂ ਦੀ ਪੈਂਟਰੀ ਵੀ ਮਿਲੂਗੀ। ਬਾਕੀ ਦਾ ਇਹੀ ਨਹੀਂ, ਜੇਕਰ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਸੋ ਉਹ ਵੀ ਹੋ ਜੂ, ਕੋਈ ਵੀ ਐਕਸਟਰਾ ਚਾਰजेस ਤੁਹਾਡੇ ਤੋਂ ਨਹੀਂ ਲਏ ਜਾਣਗੇ। ਜਿੱਦਾਂ ਦੇ ਤੁਸੀਂ ਡੋਰ ਚਾਹੀਦੇ ਤੁਹਾਨੂੰ ਉਹ ਵੀ ਮਿਲ ਜਾਣਗੇ। ਬਾਕੀ ਦਾ ਤੁਹਾਨੂੰ ਆਉਣਾ ਕਿੱਥੇ ਪੈਣਾ? ਮਿਸ਼ਾਲ ਵੁੱਡ ਵਰਕਰਸ ਲੌਂਗੋਵਾਲ ਵਾਲਿਆਂ ਦੇ। ਤੇ ਹੋਰ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।